ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਹੋ ਮਾਇਆਵਤੀ ਜੈਸੀ ਹੋ। ਆਪ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। संविधान के सम्मान में बीएसपी मैदान में, संविधान के सम्मान में बीएसपी मैदान में। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਜ਼ਿਲ੍ਹਾ ਪੱਧਰੀ ਰੋਸ ਧਰਨੇ, ਮੰਗ ਪੱਤਰ ਮਾਨਯੋਗ ਰਾਸ਼ਟਰਪਤੀ ਜੀ ਨੂੰ ਡਿਪਟੀ ਕਮਿਸ਼ਨਰ ਰਾਹੀਂ ਦਿੱਤੇ ਗਏ ਕਿ ਬਾਈ ਪੂਰਨ ਸਿੰਘ, ਜਿਨ੍ਹਾਂ ਨੇ 7 ਤਰੀਕ ਨੂੰ ਸੁਸਾਈਡ ਕਰਕੇ ਲਗਭਗ 20 ਦੇ ਕਰੀਬ ਅਧਿਕਾਰੀਆਂ ਦੇ ਨਾਂ ਲਿਖੇ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਲੰਮੇ ਸਮੇਂ ਤੋਂ ਮੈਨੂੰ ਜਾਤੀਵਾਦੀ ਮਾਨਸਿਕਤਾ ਰਾਹੀਂ ਪਰੇਸ਼ਾਨ ਕਰ ਰਹੇ। ਔਰ ਤੁਸੀਂ ਦੇਖੋ, 7 ਤਰੀਕ ਤੋਂ ਲੈ ਕੇ ਹੁਣ ਤੱਕ ਕਿਸੇ ਵੀ ਅਧਿਕਾਰੀ ਦੀ ਅਰੈਸਟ ਨਹੀਂ ਪਈ, ਕਿਸੇ ਵੀ ਅਧਿਕਾਰੀ ਨੂੰ ਫੜਿਆ ਨਹੀਂ ਗਿਆ। ਔਰ ਉਹ ਸੀਨੀਅਰ ADGP level ਦਾ ਅਧਿਕਾਰੀ ਇਸ ਦੇਸ਼ ਦੇ ਅੰਦਰ ਜੇ ਸੇਫ ਨਹੀਂ, ਜਿਨ੍ਹਾਂ ਦੀ ਮੈਡਮ ਸੀਨੀਅਰ IAS ਅਧਿਕਾਰੀ ਆ, 24 ਸਾਲ ਦੀ ਜੌਬ ਆ, ਔਰ ਪਰਿਵਾਰ ਦੇ ਅੰਦਰ IPS, IAS, MLA ਵੱਡੇ ਪੱਧਰ ਤੇ ਉਹਨਾਂ ਦੇ ਪਰਿਵਾਰ 'ਚ ਆ। ਉਹ ਪਰਿਵਾਰ ਪਿਛਲੇ 7 ਦਿਨਾਂ ਤੋਂ ਇਨਸਾਫ ਦੀ ਗੁਹਾਰ ਕਰ ਰਿਹਾ। ਦੇਸ਼ ਦੀ BJP ਸਰਕਾਰ, ਹਰਿਆਣੇ ਦੀ BJP ਸਰਕਾਰ ਇਸ ਟਸ ਤੋਂ ਮਸ ਨਹੀਂ ਹੋ ਰਹੀ, ਨਾ ਕਿਸੇ ਦੀ ਹਜੇ ਤੱਕ ਅਰੈਸਟ ਪਈ, ਨਾ ਕਿਸੇ ਨੂੰ ਨਾਮਜ਼ਦ ਕੀਤਾ। ਔਰ ਇਸ ਕਰਕੇ ਪੂਰੇ ਦੇਸ਼ ਦੇ ਲੋਕਾਂ 'ਚ ਬਹੁਤ ਵੱਡਾ ਆਕਰੋਸ਼ ਹੈ ਵੀ ਜੇ ADGP level ਦਾ ਅਧਿਕਾਰੀ ਸੇਫ ਨਹੀਂ, ਜੇ IAS ਅਧਿਕਾਰੀ ਸੇਫ ਨਹੀਂ, ਤੇ ਉਹਨਾਂ ਦੀ ਕੋਰਟ ਦੇ ਅੰਦਰ ਕਿਸੇ ਸ਼ਰਾਰਤੀ ਅਨਸਰ ਨੇ ਜੁੱਤੀ ਸਿੱਟੀ, ਜਿਹੜੀਆਂ ਕੋਰਟਾਂ ਤੇ ਸਾਨੂੰ ਵਿਸ਼ਵਾਸ ਹੈ ਵੀ ਸਾਨੂੰ ਇਨਸਾਫ ਦਿੰਦੀਆਂ, ਜੇ ਉਹਨਾਂ ਦੇ ਇਨਸਾਫ ਕਰਤਾ ਦੇ ਨਾਲ ਇਹ ਹਾਲ ਹੋ ਸਕਦਾ ਤਾਂ ਆਮ ਲੋਕਾਂ ਦਾ ਕਿਆ ਹਾਲ ਹੋਊਗਾ। ਦੇਸ਼ ਦੇ ਵਿੱਚ ਰਾਜਸਥਾਨ ਦੀ ਮਹਾਰਾਣੀ, ਉਹਨੂੰ ਮੰਦਰ 'ਚ ਵੜਨ ਤੋਂ ਬਾਹਰ ਸੁੱਟਿਆ ਗਿਆ। ਦੇਸ਼ ਦੇ ਵਿੱਚ ਅਜਿਹੇ ਅਧਿਕਾਰੀ, ਚਾਹੇ ਉਹ ਰਾਸ਼ਟਰਪਤੀ ਆ, ਉਹਨਾਂ ਦੇ ਨਾਲ ਜਾਤੀਵਾਦੀ ਵਿਤਕਰਾ ਹੁੰਦਾ ਤਾਂ ਆਮ ਲੋਕਾਂ ਦਾ ਕਿਆ ਹਾਲ ਹੋਊਗਾ। ਇਸ ਕਰਕੇ ਦੇਸ਼ ਜਿਹੜਾ ਧਰਮ ਨਿਰਪੱਖ ਦੇਸ਼ ਹੈ, ਦੇਸ਼ ਸੰਵਿਧਾਨ ਦੇ ਨਾਲ ਚੱਲਦਾ, ਜਿਹਦੇ ਵਿੱਚ ਸਾਰਿਆਂ ਨੂੰ ਬਰਾਬਰ ਦੇ ਹੱਕ ਹਕੂਕ ਹੈ। ਸੰਵਿਧਾਨ ਸਾਨੂੰ ਇਹ ਰਾਈਟ ਦਿੰਦਾ ਕਿ ਸਾਨੂੰ ਧਾਰਮਿਕ ਆਜ਼ਾਦੀ, ਪੋਲੀਟੀਕਲ ਆਜ਼ਾਦੀ, ਰਹਿਣ ਸਹਿਣ ਦੇ ਹੱਕ ਹਕੂਕ ਮਿਲਣੇ ਚਾਹੀਦੇ ਆ। ਜਿਹੜੀ ਵੀ ਉਹਦੀ ਵਾਇਲੇਸ਼ਨ ਕਰਦਾ, ਬਹੁਜਨ ਸਮਾਜ ਪਾਰਟੀ ਦੀ ਮੰਗ ਆ ਕਿ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਜਲਦੀ ਕਾਰਵਾਈ ਕੀਤੀ ਜਾਵੇ ਔਰ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਜਿਹੜੇ ਅਧਿਕਾਰੀ ਦੋਸ਼ੀ ਆ, ਉਹਨਾਂ ਨੂੰ ਜਲਦੀ ਫੜਿਆ ਜਾਵੇ। ਦੇਸ਼ ਦੇ ਲੋਕਾਂ 'ਚ ਆਕਰੋਸ਼ ਆ ਵੀ ਯਾਰ, ਜਿਨ੍ਹਾਂ ਨਾਲ ਜ਼ਿਆਦਤੀ ਹੋਈ ਆ, ਉਹਨਾਂ ਨੂੰ ਇਨਸਾਫ ਤਾਂ ਮਿਲਣਾ ਚਾਹੀਦਾ। ਉਹਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਜੀ ਨੇ ਅੱਜ ਪੂਰੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਮਾਨਯੋਗ ਰਾਸ਼ਟਰਪਤੀ ਜੀ ਨੂੰ ਤੁਹਾਡੇ ਰਾਹੀਂ ਪੱਤਰ ਹੈਗੀ ਆ ਵੀ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲੇ। ਜਿਹੜੇ ਅਧਿਕਾਰੀ ਆ, ਜਿਨ੍ਹਾਂ ਦੇ ਉਹਨਾਂ ਨੇ ਨਾਂ ਲਿਖੇ ਆ, ਉਹਨਾਂ ਨੂੰ ਤੁਰੰਤ ਜਿਹੜਾ ਅਰੈਸਟ ਕਰਕੇ ਜੇਲ੍ਹ 'ਚ ਭੇਜਿਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਅੰਦਰ ਕੋਈ ਇੱਦਾਂ ਦੀ ਜਿਹੜੀ ਆ ਜਾਤੀਵਾਦੀ ਮਾਨਸਿਕਤਾ ਨਾ ਹੋਵੇ। ਉਹ ਕਿਸੇ ਦੇ ਨਾਲ ਵੀ ਹੋ ਸਕਦੀ ਆ। ਸਾਨੂੰ IAS ਨੂੰ ਵੀ, IPS ਨੂੰ ਵੀ, PCS ਨੂੰ ਵੀ, ਜਿੰਨੇ ਮੁਲਾਜ਼ਮ ਆ, ਜਿੰਨੇ ਆਮ ਲੋਕ ਆ, ਸਾਰਿਆਂ ਨੂੰ ਇਕੱਠੇ ਹੋ ਕੇ ਆਵਾਜ਼, ਕੱਲ੍ਹ ਨੂੰ ਕਿਸੇ ਨਾਲ ਵੀ ਵਧੀਕੀ ਹੋ ਸਕਦੀ ਹੈ, ਫਿਰ ਆਪਾਂ ਲੜਾਈ ਲੜਾਂਗੇ। ਇਸ ਕਰਕੇ ਬੇਨਤੀ ਆ ਕਿ ਤੁਹਾਡੇ ਰਾਹੀਂ ਜਿਹੜਾ ਰਾਸ਼ਟਰਪਤੀ ਜੀ ਨੂੰ ਪੱਤਰ ਇਹ ਚੀਜ਼ ਜਿਹੜਾ। ਔਰ ਦੇਖੋ, Chief Justice of India BR Gavai, ਮਤਲਬ ਜੇ ਚੀਫ ਜਸਟਿਸ ਆਫ ਇੰਡੀਆ, ਜਿਹਤੇ ਸਾਨੂੰ ਕੋਰਟਾਂ ਦੇ ਇਨਸਾਫ ਆ, ਜੇ ਉਹਦੇ ਕੋਈ ਇੱਦਾਂ ਜੁੱਤੀ ਮਾਰਦਾ ਤਾਂ ਆਮ ਲੋਕ ਕਿਆ ਹੈ, ਤੁਸੀਂ ਅਸੀਂ ਕਿਆ ਚੀਜ਼ ਹੈ? ਮਤਲਬ ਜਿਹੜਾ ਬੰਦਾ ਇੱਦਾਂ ਦਾ ਕਰਦਾ, ਕੋਈ ਹੋਵੇ, ਕੋਈ ਵੀ ਹੋਵੇ, ਕਿਸੇ ਵੀ ਧਰਮ ਜਾਤ ਬਰਾਦਰੀ ਦਾ ਹੋਵੇ, ਉਹਦੇ ਖਿਲਾਫ ਤੁਹਾਨੂੰ ਕਾਰਵਾਈ ਕਰਨੀ ਹੈ, ਤਾਂ ਹੀ ਲੋਕਤੰਤਰ ਬਚ ਸਕਦਾ।
ਠੀਕ ਹੈ ਜੀ, thank you ਜੀ ਸਰ, MLA sir.